ਲੀਡਰਾਂ ਦੇ ਬਿਆਨ ਇੰਟਰਪ੍ਰੀਟ ਕਰਦੇ ਆ।
ਹੂੰ
ਲੀਡਰਾਂ ਦੇ ਬਿਆਨ ਕਿਵੇਂ ਇੰਟਰਪ੍ਰੀਟ ਕਰਦੇ ਆ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦਾ ਕਿ ਜਿਹੜੇ ਕਿਸਾਨੀ ਦੇ ਬਿੱਲ ਨੇ, ਇਹਦੇ ਤੋਂ ਵੱਡੇ ਕਿਸਾਨ ਤੰਗ ਨੇ, ਇਹ ਛੋਟੇ ਕਿਸਾਨਾਂ ਦੇ ਹਿੱਤ ਦੇ ਵਿੱਚ ਆ। ਇਹ ਬਿਆਨ ਆ ਨਾ, ਇਹਦੀ ਵਿਆਖਿਆ ਕੀ ਹੋ ਸਕਦੀ? ਮੈਂ ਸ਼ਾਹਬਾਜ਼ਪੁਰ ਗਿਆ ਯੂਪੀ ਦੇ ਵਿੱਚ, ਲਖੀਮਪੁਰ ਖੀਰੀ ਦੇ ਲਾਗੇ ਇੱਕ ਪਿੰਡ ਦੇ ਵਿੱਚ।
ਹੂੰ ਹਾਂਜੀ ਹਾਂਜੀ ਬਿਲਕੁਲ ਹੂੰ
ਜਿਸ ਪਰਿਵਾਰ ਦੇ ਘਰੇ ਰਹੇ, ਉਹਨਾਂ ਦਾ ਗੰਨਾ ਸੀ ਤੇ ਮੈਂ ਕਿਹਾ ਲੇਬਰ ਨਹੀਂ ਆ ਰਹੀ। ਕਹਿੰਦੇ ਪਤਾ ਨਹੀਂ ਕੀ ਗੱਲ ਆ, ਦਸ ਦਿਨ ਹੋ ਗਏ ਲੇਬਰ ਨਹੀਂ ਆ ਰਹੀ। ਬੰਦਾ ਸੱਦਿਆ, ਉਹਨੂੰ ਪੁੱਛਿਆ,
ਹੂੰ
ਉਹ ਕਹਿੰਦਾ ਜੀ ਸਾਡੇ ਘਰਾਂ 'ਚ ਸ਼ਾਖਾ ਵਾਲੇ ਦੱਸ ਕੇ ਜਾ ਰਹੇ ਵੀ ਥੋੜ੍ਹੇ ਦਿਨ ਹੋਰ ਆ, ਮੋਦੀ ਨੇ ਇਹਨਾਂ ਦੇ ਕੋਲੋਂ ਜ਼ਮੀਨਾਂ ਖੋਹ ਕੇ ਸਰਦਾਰਾਂ ਦੇ ਕੋਲੋਂ ਤੁਹਾਨੂੰ ਗਰੀਬ ਕਿਸਾਨਾਂ ਨੂੰ ਵੰਡ ਦੇਣੀਆਂ ਆ। ਮੋਦੀ ਜੀ ਨੇ ਬੋਲਿਆ, ਦੇਖੋ ਵੀ ਇਹ ਫੈਸਲਾ ਗਰੀਬ ਕਿਸਾਨੋਂ ਕੇ ਹਿੱਤ ਮੇਂ ਹੈ, ਤੁਸੀਂ ਕੰਮ ਕਰ ਲਈ ਨਾ ਜਾਓ, ਆਪੇ ਬਾਰਡਰ ਤੋਂ ਵਾਪਸ ਆਉਣਗੇ। ਇਹ ਜ਼ਮੀਨ ਸਰਦਾਰਾਂ ਕੋਲ ਹੋਊਗੀ ਕਿ ਤੁਹਾਨੂੰ ਵੰਡਣੀ ਹੈ। ਕੀ ਉਹਨਾਂ ਲੋਕਾਂ ਦੇ ਦਿਮਾਗ 'ਚ ਇਹ ਨਹੀਂ ਆਇਆ ਹੋਊਗਾ ਕਿ ਸਿੱਖਾਂ ਨੂੰ ਮਾਰ ਦਈਏ? ਮੈਂ ਉਦੋਂ ਹੀ ਉਹ ਪਰਿਵਾਰ ਨੂੰ ਕਿਹਾ ਵੀ ਤੁਹਾਡੇ ਕੋਲ ਜੋ ਵੀ ਹੈਗਾ ਤਿਆਰ ਬਰ ਤਿਆਰ ਰਹੋ, ਇੱਕ ਅੱਧਾ ਜੀ ਪਹਿਰੇ ਤੇ ਰੱਖੋ, ਕੁਝ ਵੀ ਹੋ ਸਕਦਾ। ਗੁਰੂ ਦੀ ਕਲਾ ਵਾਪਰੀ, ਉਹ ਲਖਬੀਰ ਜਿਹੜਾ ਸੀ ਉਹਨੂੰ ਵੱਢ ਕੇ ਟੰਗਿਆ ਉੱਥੇ। ਉਹਦੇ ਤੋਂ ਬਾਅਦ ਸਾਰੀ ਲੇਬਰ ਡਰ ਗਈ ਤੇ ਚੁੱਪ ਕਰਕੇ ਕੰਮ ਤੇ ਆਉਣ ਲੱਗ ਗਏ ਵੀ ਜੇ ਇਹਨਾਂ ਨਾਲ ਪੰਗਾ ਲਿਆ ਇਦਾਂ ਟੰਗਣਗੇ।
ਹੂੰ।
ਇਹ ਗੁਰੂ ਸਾਹਿਬ ਨੇ ਕੋਈ ਵਰਤਾਰਾ ਵਰਤਾਇਆ।